ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ, ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬੇਸਣ ਦੇ ਪੂੜੇ ਦੀ ਰੈਸਪੀ। ਤੇ ਅੱਜ ਆਪਾਂ ਤੁਹਾਨੂੰ ਬੇਸਣ ਦਾ ਪੂੜਾ ਬਣਾ ਕੇ ਦਿਖਾਵਾਂਗੇ, ਬੇਸਣ ਦਾ ਚਿੱਲਾ ਵੀ ਕਹਿ ਸਕਦੇ ਆ। ਤੇ ਇਹਦੇ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਲੈਤਾ ਇੱਕ ਕੌਲੀ ਬੇਸਣ ਦੀ। ਤੇ ਇੱਧਰ ਆਪਾਂ ਨੇ ਲੈ ਲਈ ਜੀ ਪਿਆਜ਼, ਤੇ ਇੱਧਰ ਆਪਾਂ ਲਾਲ ਮਿਰਚ ਇੱਕ ਕੱਟੀ ਹੋਈ ਹੈਗੀ ਇਹ। ਤੇ ਇਹ ਹੈਗਾ ਜੀ ਆਪਣਾ ਸੁੱਕਾ ਧਨੀਆ, ਸੁਕਾਇਆ ਹੋਇਆ ਸੀ ਆਪਾਂ ਨੇ। ਤੇ ਇਹ ਹੈਗਾ ਜੀ ਆਲੂ, ਆਪਾਂ ਨੇ ਇਹਨੂੰ ਕੱਦੂਕਸ਼ ਕਰਕੇ ਤੇ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਰੱਖਤਾ ਸੀਗਾ ਵੀ ਕਾਲਾ ਨਾ ਹੋਵੇ ਇਹ, ਤਾਂ ਕਰਕੇ ਪਾਣੀ ਦੇ ਵਿੱਚ ਰੱਖਿਆ ਹੋਇਆ ਆਪਾਂ ਨੇ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਬੇਸਣ ਦਾ ਪੂੜਾ ਬਣਾਉਣਾ ਸਿਖਾਵਾਂਗੇ ਜੀ। ਤੇ ਸਿਰਫ 5 ਮਿੰਟਾਂ ਵਿੱਚ ਇਹ ਬਣ ਕੇ ਤਿਆਰ ਹੋ ਜਾਂਦਾ ਜੀ, ਨਾ ਜ਼ਿਆਦਾ ਟਾਈਮ ਲੱਗਦਾ ਇਹ ਤੇ। ਤੇ ਬੱਚਿਆਂ ਨੂੰ ਵੀ ਇਹ ਬਹੁਤ ਜ਼ਿਆਦਾ ਪਸੰਦ ਆਉਂਦਾ ਜੀ, ਤੇ ਬੱਚੇ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ ਇਹ ਬੇਸਣ ਦਾ ਪੂੜਾ। ਤੇ ਵੈਸੇ ਵੀ ਇਹ ਸਿਹਤ ਲਈ ਚੰਗਾ ਹੁੰਦਾ ਜੀ। ਤੇ ਸਰਦੀਆਂ 'ਚ ਜਿਵੇਂ ਹੁਣ ਮੌਸਮ ਚੇਂਜ ਹੁੰਦਾਗਾ ਤਾਂ ਬੱਚਿਆਂ ਨੂੰ ਖਾਂਸੀ ਜ਼ੁਕਾਮ ਹੋ ਜਾਂਦਾ, ਤਾਂ ਉਹਦੇ ਲਈ ਬਹੁਤ ਵਧੀਆ ਇਹ ਬੇਸਣ ਦਾ ਪੂੜਾ। ਤੇ ਚਲੋ ਜੀ, ਹੁਣ ਆਪਾਂ ਕਰਦੇ ਆਪਾਂ ਵੀਡੀਓ ਸ਼ੁਰੂ ਜੀ। ਤੇ ਇੱਥੇ ਆਪਾਂ ਇੱਕ ਕੌਲੀ ਬੇਸਣ ਦੀ ਲੈ ਲਈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਤੇ ਸਵਾਦ ਦੇ ਅਨੁਸਾਰ ਨਮਕ ਪਾ ਦਾਂਗੇ ਜੀ ਆਪਾਂ। ਜਿੰਨਾ ਕੁ ਤੁਸੀਂ ਵੱਧ ਘੱਟ ਖਾਂਦੇ ਆ, ਉਸ ਹਿਸਾਬ ਨਾਲ ਤੁਸੀਂ ਨਮਕ ਪਾ ਲੈਣਾ ਇਹਦੇ ਵਿੱਚ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਹਲਦੀ। ਤੇ ਥੋੜਾ ਜਿਹਾ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਭੁੱਜਿਆ ਹੋਇਆ ਜੀਰੇ ਦਾ ਪਾਊਡਰ। ਇਹ ਆਪਾਂ ਨੇ ਜੀਰੇ ਦਾ ਪਾਊਡਰ ਭੁੰਨ ਕੇ ਰੱਖਿਆ ਹੋਇਆ ਜੀ ਪੀਸ ਕੇ। ਤੇ ਥੋੜੀ ਜਿਹੀ ਇੱਥੇ ਆਪਾਂ ਅਜਵਾਇਣ ਲੈਤੀ ਹੈ ਜੀ। ਤੇ ਅਜਵਾਇਣ ਹਾਜ਼ਮੇ ਵਗੈਰਾ ਵਾਸਤੇ ਵਧੀਆ ਰਹਿੰਦੀ ਹੈ। ਅਜਵਾਇਣ ਆਪਾਂ ਨੂੰ ਜ਼ਰੂਰ ਪਾਉਣੀ ਚਾਹੀਦੀ ਬੇਸਣ ਦੀਆਂ ਚੀਜ਼ਾਂ ਦੇ ਵਿੱਚ। ਤੇ ਥੋੜਾ ਜਿਹਾ ਆਪਾਂ ਲੈ ਲਿਆ ਜੀ ਚਾਟ ਮਸਾਲਾ, ਛੋਟਾ ਚਮਚ ਇਹ ਅੱਧੇ ਕੁ ਤੋਂ ਥੋੜਾ ਜ਼ਿਆਦਾ ਹੈਗਾ, ਕਿਉਂਕਿ ਆਪਣੇ ਕੋਲ ਟਮਾਟਰ ਹੈ ਨਹੀਂ ਸੀ। ਤੇ ਚਾਟ ਮਸਾਲੇ ਨਾਲ ਇਹ ਤੇ ਖਟਾਸ ਜੀ ਵਧੀਆ ਹੋ ਜੂਗੀ ਇਹਦੇ ਵਿੱਚ। ਤੇ ਜੇਕਰ ਤੁਹਾਡੇ ਕੋਲ ਆਮਚੂਰ ਪਾਊਡਰ ਹੈਗਾ ਤਾਂ ਤੁਸੀਂ ਉਹ ਪਾ ਸਕਦੇ ਆ ਚਾਟ ਮਸਾਲੇ ਦੀ ਥਾਂ ਤੇ। ਤੇ ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਇਸ ਤਰੀਕੇ ਨਾਲ। ਤੇ ਆਪਾਂ ਬੇਸਣ ਦਾ ਘੋਲ ਇਹ ਤਿਆਰ ਕਰ ਲਾਂਗੇ ਜੀ, ਥੋੜਾ ਥੋੜਾ ਪਾਣੀ ਪਾ ਕੇ। ਥੋੜਾ ਥੋੜਾ ਪਾਣੀ ਪਾ ਕੇ ਜੀ ਆਪਾਂ ਇਹਦਾ ਘੋਲ ਵਧੀਆ ਜਿਹਾ ਬਣਾ ਲਾਂਗੇ, ਤਾਂ ਕਿ ਬੇਸਣ ਦੇ ਵਿੱਚ ਗੰਢਾਂ ਜਿਹੀਆਂ ਨਾ ਬਣਨ ਰਹਿਣ।
ਇੱਕਦਮ ਜ਼ਿਆਦਾ ਪਾਣੀ ਨਹੀਂ ਪਾਉਣਾ ਆਪਾਂ ਨੇ, ਥੋੜਾ ਥੋੜਾ ਪਾਣੀ ਕਰਕੇ ਪਾਵਾਂਗੇ ਜੀ। ਤੇ ਵਧੀਆ ਜਿਹਾ ਘੋਲ ਆਪਾਂ ਇਹਦਾ ਤਿਆਰ ਕਰ ਲਾਂਗੇ। ਬੇਸਣ ਦਾ ਘੋਲ ਆਪਾਂ ਇਸ ਤਰੀਕੇ ਨਾਲ ਤਿਆਰ ਕਰ ਲਿਆ ਜੀ। ਤੇ ਹੁਣ ਆਪਾਂ ਜਿਹੜਾ ਇਹ ਸੀਗਾ ਇਹਦੇ ਵਿੱਚ ਪਿਆਜ਼ ਵਗੈਰਾ ਪਾ ਲਾਂਗੇ। ਤੇ ਜਿਹੜੇ ਵੀ ਇਹ ਆਪਾਂ ਮਿਰਚ, ਪਿਆਜ਼ ਤੇ ਆਲੂ ਕੱਟੇ ਹੋਏ ਹੈਗੇ, ਇਹਨਾਂ ਨੂੰ ਵੀ ਆਪਾਂ ਪਾ ਲਾਂਗੇ ਇਸ ਤਰੀਕੇ ਨਾਲ। ਆਪਾਂ ਆਲੂ ਕੱਢ ਕੇ ਇਹ ਪਾ ਲਾਂਗੇ। ਪਿਆਜ਼, ਆਲੂ ਵਗੈਰਾ ਸਾਰੇ ਇਹਦੇ ਵਿੱਚ ਮਿਕਸ ਕਰ ਲਾਂਗੇ। ਤੇ ਤੁਹਾਡੇ ਕੋਲ ਜੋ ਵੀ ਸਬਜ਼ੀਆਂ ਹੈਗੀਆਂ ਜੀ, ਤੁਸੀਂ ਉਹੀ ਇਹਦੇ ਵਿੱਚ ਪਾ ਸਕਦੇ ਆਂਗੇ। ਜਿਵੇਂ ਕਿ ਕਈ ਵਾਰ ਸ਼ਿਮਲਾ ਮਿਰਚ ਪਈ ਹੁੰਦੀ ਹੈ ਘਰ ਦੇ ਵਿੱਚ ਤੇ ਟਮਾਟਰ ਵਗੈਰਾ, ਤੇ ਇਦਾਂ ਤੁਸੀਂ ਪਾ ਸਕਦੇ ਇਹਦੇ ਵਿੱਚ ਜੀ। ਤੇ ਆਪਾਂ ਪਿਆਜ਼ ਵਗੈਰਾ ਵੀ ਇਹਦੇ ਵਿੱਚ ਪਾ ਲਈਏ, ਸਾਰਾ ਇਹਦੇ ਵਿੱਚ ਮਿਕਸ ਕਰ ਲਈਏ ਆਪਾਂ ਸਮਾਨ। ਇਸ ਤਰੀਕੇ ਨਾਲ ਆਪਾਂ ਸਾਰਾ ਸਮਾਨ ਇਹਦੇ ਵਿੱਚ ਐਡ ਕਰ ਲਿਆ ਜੀ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਤੇ ਮਿਰਚ ਆਪਾਂ ਇਹਦੇ ਵਿੱਚ ਤਾਂ ਨਹੀਂ ਪਾਈ ਹੈਗੀ ਕਿਉਂਕਿ ਬੱਚਿਆਂ ਨੇ ਖਾਣਾਗਾ, ਤੇ ਆਪਾਂ ਇੱਕ ਹੀ ਮਿਰਚ ਕੱਟੀ ਸੀਗੀ ਇਹਦੇ ਵਿੱਚ, ਲਾਲ ਮਿਰਚ। ਤੇ ਜ਼ਿਆਦਾ ਮਿਰਚ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਵਗੈਰਾ ਕੁਝ ਨਹੀਂ ਪਾਇਆ ਹੈਗਾ, ਕਿਉਂਕਿ ਬੱਚੇ ਇੰਨੀ ਜ਼ਿਆਦਾ ਮਿਰਚ ਖਾਂਦੇ ਨਹੀਂ ਹੈਗੇ ਜੀ। ਤੇ ਇਸ ਤਰੀਕੇ ਦਾ ਇਹ ਬੈਟਰ ਤਿਆਰ ਕਰ ਲਿਆ ਜੀ, ਨਾ ਜ਼ਿਆਦਾ ਗਾੜਾ ਨਾ ਪਤਲਾ, ਤੇ ਇਸੇ ਤਰੀਕੇ ਦੇ ਆਪਾਂ ਨੂੰ ਬੈਟਰ ਚਾਹੀਦਾ ਗਾ। ਤੇ ਥੋੜਾ ਜਿਹਾ ਪਾਣੀ ਪਾਇਆ ਸੀਗਾ ਆਪਾਂ ਨੇ, ਕਿਉਂਕਿ ਪਹਿਲਾਂ ਗਾੜਾ ਸੀਗਾ ਇਹ ਬੈਟਰ, ਤੇ ਹੁਣ ਆਪਣਾ ਬੈਟਰ ਬਿਲਕੁਲ ਸਹੀ ਬਣ ਕੇ ਤਿਆਰ ਹੈਗਾ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹ ਤਵਾ ਗਰਮ ਕਰ ਲਿਆ ਤੇ ਤਵੇ ਤੇ ਆਪਾਂ ਘਿਓ ਜਾਂ ਤੇਲ ਲਗਾ ਲਾਂਗੇ। ਆਪਾਂ ਇੱਥੇ ਦੇਸੀ ਘਿਓ ਲਗਾ ਰਹੇ ਹਾਂ ਜੀ, ਤੁਸੀਂ ਤੇਲ ਵੀ ਵਰਤ ਸਕਦੇ ਹੋ ਸਰੋਂ ਦਾ। ਥੋੜਾ ਜਿਹਾ ਆਪਾਂ ਘਿਓ ਇਸ ਤਰੀਕੇ ਨਾਲ ਲਗਾ ਲਿਆ ਸਾਰੇ ਤਵੇ ਤੇ। ਤੇ ਹੁਣ ਜਿਹੜਾ ਇਹ ਆਪਾਂ ਬੈਟਰ ਤਿਆਰ ਕੀਤਾਗਾ, ਤੇ ਕੜਛੀ ਨਾਲ ਆਪਾਂ ਇਦਾਂ ਇਹਨੂੰ ਥੋੜਾ ਜਿਹਾ ਹਿਲਾ ਕੇ ਇਸ ਤਰੀਕੇ ਨਾਲ, ਤੇ ਹੁਣ ਆਪਾਂ ਇਹਨੂੰ ਪਾ ਦਾਂਗੇ ਜੀ ਤਵੇ ਤੇ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਕੜਛੀ ਨਾਲ ਹੀ ਫੈਲਾ ਲਾਂਗੇ, ਗੋਲ ਗੋਲ, ਚੰਗੀ ਤਰ੍ਹਾਂ ਗੋਲ ਗੋਲ ਫੈਲਾ ਲਾਂਗੇ ਇਹਨੂੰ। ਇਹਨੂੰ ਆਪਾਂ ਨਾ ਤਾਂ ਜ਼ਿਆਦਾ ਪਤਲਾ ਕਰਨਾ ਜੀ ਤੇ ਨਾ ਹੀ ਆਪਾਂ ਇਹਨੂੰ ਜ਼ਿਆਦਾ ਮੋਟਾ ਰੱਖਣਾਗਾ, ਤੇ ਠੀਕ ਜਿਹਾ ਆਪਾਂ ਇਹਨੂੰ ਕਰ ਲਾਂਗੇ।
ਕਿਉਂਕਿ ਬਾਹਲਾ ਜ਼ਿਆਦਾ ਮੋਟਾ ਰੱਖਾਂਗੇ ਤਾਂ ਫਿਰ ਇਹ ਕੱਚਾ ਰਹਿ ਜਾਊਗਾ, ਤੇ ਜੇਕਰ ਆਪਾਂ ਜ਼ਿਆਦਾ ਹੀ ਪਤਲਾ ਜਿਹਾ ਕਰ ਦਾਂਗੇ ਤਾਂ ਫਿਰ ਉਹ ਜਿਵੇਂ ਉਹ ਦੂਸਰਾ ਹੁੰਦਾ ਗਾ ਡੋਸਾ, ਉਹਦੀ ਤਰ੍ਹਾਂ ਬਣ ਜਾਊਗਾ। ਤੇ ਆਪਾਂ ਇਹ ਪੂੜਾ ਬਣਾ ਰਹੇ ਹਾਂ, ਇਸ ਲਈ ਆਪਾਂ ਨੂੰ ਇੰਨਾ ਕੁ ਮੋਟਾ ਚਾਹੀਦਾ ਇਹ। ਤੇ ਮੀਡੀਅਮ ਫਲੇਮ ਤੇ ਆਪਾਂ ਬਣਾ ਰਹੇ ਹਾਂ ਜੀ, ਗੈਸ ਇੱਥੇ ਆਪਾਂ ਬਿਲਕੁਲ ਤੇਜ਼ ਨਹੀਂ ਕਰਨਾ ਹੈਗਾ। ਤੇ ਆਪਾਂ ਇੱਕ ਇਹਦਾ ਪਾਸਾ ਪੱਕਣ ਦੇਵਾਂਗੇ ਉੱਪਰਲਾ, ਫਿਰ ਆਪਾਂ ਇਹਨੂੰ ਪਲਟਾਂਗੇ। ਇਸ ਤਰੀਕੇ ਨਾਲ ਕੋਈ ਲੈ ਲੈਣਾ ਤੁਸੀਂ ਖੁਰਚਣਾ ਵਗੈਰਾ, ਤੇ ਕੰਨੀਆਂ ਤੋਂ ਆਪਾਂ ਹਿਲਾਵਾਂਗੇ ਇਹਨੂੰ ਥੋੜਾ ਥੋੜਾ ਇਸ ਤਰੀਕੇ ਨਾਲ। ਆਪਾਂ ਇਹਨੂੰ ਪਲਟ ਦਾਂਗੇ ਜੀ। ਪਾਸਾ ਇਹਦਾ ਵਧੀਆ ਪੱਕ ਗਿਆ। ਦੇਖੋ ਕਿੰਨਾ ਵਧੀਆ ਪੱਕਿਆ ਹੋਇਆ ਪਾਸਾ ਇਹਦਾ ਇੱਕ ਸਾਈਡ। ਤੇ ਹੁਣ ਆਪਾਂ ਮੀਡੀਅਮ ਫਲੇਮ ਤੇ ਇਹਨੂੰ ਇਧਰਲੀ ਸਾਈਡ ਪਕਾਵਾਂਗੇ ਇਹਦੀ। ਥੋੜਾ ਬਹੁਤਾ ਤੁਸੀਂ ਇਸ ਤਰੀਕੇ ਨਾਲ ਘਿਓ ਲਗਾਉਣਾ ਚਾਹੁੰਦੇ ਹੋ ਤਾਂ ਲਗਾ ਸਕਦੇ ਹੋ ਉੱਪਰਲੀ ਸਾਈਡ। ਤੇ ਬਹੁਤ ਹੀ ਵਧੀਆ ਇਹ ਹੈਲਦੀ ਚੀਜ਼ ਹੈ ਜੀ ਬੱਚਿਆਂ ਲਈ ਵੀ, ਤੇ ਇਹ ਬਣਾ ਕੇ ਜ਼ਰੂਰ ਖਵਾਉਣੀ ਚਾਹੀਦੀ ਆਪਾਂ ਨੂੰ, ਛੋਟੇ ਬੱਚਿਆਂ ਨੂੰ, ਛੋਟੇ ਵੱਡੇ ਸਾਰਿਆਂ ਨੂੰ ਪਸੰਦ ਆਉਣ ਵਾਲੀ ਚੀਜ਼ ਆ ਇਹ। ਤੇ ਇਹਦਾ ਇਹ ਸਾਈਡ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ ਜੀ। ਇਸ ਤਰੀਕੇ ਨਾਲ ਥੋੜਾ ਥੋੜਾ ਨੱਪ ਕੇ ਆਪਾਂ ਦਬਾ ਕੇ ਇਹਨੂੰ ਤੇ ਪਕਾ ਲਾਂਗੇ ਆਪਾਂ ਇਹਦਾ ਪਾਸਾ ਦੂਸਰਾ। ਇਸ ਤਰੀਕੇ ਨਾਲ ਜੀ ਆਪਾਂ ਪੂੜਾ ਪਕਾ ਲਿਆ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਆ। ਤੇ ਦੋਨੋਂ ਸਾਈਡ ਤੋਂ ਆਪਾਂ ਚੰਗੀ ਤਰ੍ਹਾਂ ਪਕਾਇਆ ਇਹਨੂੰ ਤਾਂ ਕਿ ਇਹ ਕੱਚਾ ਨਾ ਰਵੇ। ਤੇ ਇਸੇ ਤਰ੍ਹਾਂ ਜੀ ਆਪਾਂ ਦੂਸਰੇ ਪੂੜੇ ਵੀ ਪਾ ਲੈਣੇ ਆ ਤੇ ਸਾਰੇ ਪੂੜੇ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਪੂੜੇ ਨੂੰ ਇਸੇ ਤਰ੍ਹਾਂ ਹੀ ਜਿਵੇਂ ਆਪਾਂ ਦੂਸਰਾ ਪੂੜਾ ਫੈਲਾਇਆ ਸੀ, ਉਸੇ ਤਰ੍ਹਾਂ ਹੀ ਇਹਨੂੰ ਸਾਰੇ ਨੂੰ ਫੈਲਾ ਦਾਂਗੇ ਆਪਾਂ ਤੇ ਚੰਗੀ ਤਰ੍ਹਾਂ ਗੋਲ ਕਰ ਲਾਂਗੇ ਜੀ। ਤੇ ਜਿਵੇਂ ਆਪਣੇ ਦੂਸਰੇ ਪੂੜੇ ਬਣ ਕੇ ਤਿਆਰ ਸੀ ਸਾਰੇ, ਉਸੇ ਤਰ੍ਹਾਂ ਹੀ ਇਹ ਬਣ ਕੇ ਤਿਆਰ ਆ ਬਿਲਕੁਲ। ਇਹ ਬਿਲਕੁਲ ਵੀ ਨਹੀਂ ਤਵੇ ਤੇ ਚਿਪਕਦੇ ਜੀ, ਜੇਕਰ ਤੁਸੀਂ ਇਹ ਤਰੀਕਾ ਵਰਤੋਗੇ। ਤੇ ਕਈ ਵਾਰ ਤਾਂ ਜਿਵੇਂ ਚਿਪਕ ਜੇ ਜਾਂਦੇ ਹੁੰਦੇ ਹੈਗੇ ਤਵੇ ਤੇ, ਤੇ ਇਸ ਤਰੀਕੇ ਨਾਲ ਬਣਾਓਗੇ ਤਾਂ ਬਿਲਕੁਲ ਵੀ ਨਹੀਂ ਚਿਪਕਣਗੇ। ਤੇ ਸਾਰੇ ਪੂੜੇ ਆਪਾਂ ਇਦਾਂ ਹੀ ਬਣਾ ਲੈਣੇ ਆ। ਪੂੜਾ ਪਾਉਣ ਤੋਂ ਪਹਿਲਾਂ ਘਿਓ ਜ਼ਰੂਰ ਲਗਾ ਲੈਣਾ ਜੀ ਤਵੇ ਤੇ, ਫਿਰ ਇਹ ਪੂੜਾ ਬਿਲਕੁਲ ਵੀ ਨਹੀਂ ਚਿਪਕੂਗਾ। ਤੇ ਇੱਥੇ ਆਪਣੇ ਸਾਰੇ ਪੂੜੇ ਬਣ ਕੇ ਤਿਆਰ ਸੀ ਜੀ, ਬਹੁਤ ਜ਼ਿਆਦਾ ਟੇਸਟੀ ਬਣੇ ਸੀ ਪੂੜੇ। ਤੇ ਇਸ ਤਰੀਕੇ ਨਾਲ ਤੁਸੀਂ ਵੀ ਬੇਸਣ ਦੇ ਪੂੜੇ ਬਣਾ ਕੇ ਜ਼ਰੂਰ ਖਾਣੇ ਜੀ, ਬਹੁਤ ਜ਼ਿਆਦਾ ਪਸੰਦ ਆਉਣਗੇ ਤੁਹਾਨੂੰ ਤੇ ਤੁਸੀਂ ਹਰ ਵਾਰ ਬਣਾ ਕੇ ਖਾਓਗੇ ਇਹ ਪੂੜੇ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਕਿਸੇ ਹੋਰ ਵੀਡੀਓ ਨਾਲ ਜੀ।